ਜਨਮ ਦੇਣ ਵਾਲੀ ਮਾਂ ਹੀ ਬਣ ਗਈ ਕਾਤਲ, ਆਪਣੇ ਚਾਰ ਸਾਲ ਦੇ ਬੱਚੇ ਨੂੰ ਦਿੱਤੀ ਦਰਦਨਾਕ ਮੌਤ। ਡੈਣ ਵੀ ਸੱਤ ਘਰ ਛੱਡ ਦਿੰਦੀ ਹੈ, ਇਸ ਮਾਂ ਨੇ ਆਪਣੀ ਕੁੱਖ ਵੀ ਨਾ ਛੱਡੀ। ਕਾਤਲ ਮਾਂ ਦੀ ਖੌਫਨਾਕ ਕਹਾਣੀ। ਕਹਿੰਦੇ ਨੇ ਇੱਕ ਮਾਂ ਦੁਨੀਆ 'ਚ ਸਭ ਤੋਂ ਜ਼ਿਆਦਾ ਪਿਆਰ ਆਪਣੇ ਬੱਚੇ ਦੇ ਨਾਲ ਕਰਦੀ ਹੈ, ਫਿਰ ਉਹ ਜਾਨਵਰ ਰੂਪ ਵਿੱਚ ਹੋਵੇ, ਮਨੁੱਖ ਹੋਵੇ ਜਾਂ ਫਿਰ ਕੋਈ ਹੋਰ ਜੀਵ। ਮਾਂ ਦਾ ਪਿਆਰ ਆਪਣੇ ਬੱਚਿਆਂ ਲਈ ਕਿਸੇ ਵੀ ਰੂਪ ਵਿੱਚ ਨਹੀਂ ਬਦਲਦਾ। ਦੁਨੀਆ 'ਚ ਸਿਰਫ ਇੱਕ ਸੱਪਣੀ ਹੈ ਜੋ ਆਪਣੇ ਬੱਚਿਆਂ ਨੂੰ ਖਾ ਜਾਂਦੀ ਹੈ, ਪਰ ਇਸ ਮਾਂ ਨੂੰ ਕੀ ਕਹੋਗੇ ਜਿਸ ਨੇ ਆਪਣੇ ਚਾਰ ਸਾਲ ਦੇ ਮਾਸੂਮ ਬੇਟੇ ਦਾ ਹੀ ਕਤਲ ਕਰ ਦਿੱਤਾ। ਅਪਰਾਧ ਦੀ ਐਸੀ ਘਟਨਾ ਜਿਸ ਤੋਂ ਬਾਅਦ ਮਾਂ ਸ਼ਬਦ ਤੋਂ ਤੁਹਾਡਾ ਭਰੋਸਾ ਉੱਠ ਸਕਦਾ ਹੈ। ਇੱਕ ਬੱਚਾ ਆਪਣੀ ਮਾਂ ਦੀ ਗੋਦ ਦੇ ਵਿੱਚ ਸਭ ਤੋਂ ਜ਼ਿਆਦਾ ਸੁਰੱਖਿਅਤ ਮਹਿਸੂਸ ਕਰਦਾ ਹੈ, ਪਰ ਜੇ ਉਹ ਮਾਂ ਹੀ ਡੈਣ ਬਣ ਜਾਵੇ ਤਾਂ ਕੀ ਕਹੋਗੇ? ਅੱਜ ਦਿਖਾਵਾਂਗੇ ਜ਼ੁਲਮ ਦੀ ਇੱਕ ਐਸੀ ਕਹਾਣੀ ਜਿਸ ਨੂੰ ਦੇਖ ਕੇ ਤੁਹਾਡੀ ਵੀ ਰੂਹ ਕੰਬ ਉੱਠੇਗੀ।
ਇਹ ਹੈ ਉਹ ਬੇਰਹਿਮ ਮਾਂ ਜਿਸ ਦੇ ਹੱਥ ਆਪਣੇ ਹੀ ਚਾਰ ਸਾਲ ਦੇ ਮਾਸੂਮ ਪੁੱਤ ਦੇ ਖੂਨ ਨਾਲ ਰੰਗੇ ਨੇ। ਇਹਨਾਂ ਹੱਥਾਂ ਦੇ ਨਾਲ ਇਸ ਮਾਂ ਨੇ ਕਈ ਵਾਰ ਉਸ ਬੇਟੇ ਨੂੰ ਖਿਡਾਇਆ ਹੋਵੇਗਾ, ਪਰ ਆਪਣੇ ਹੀ ਹੱਥਾਂ ਨਾਲ ਇਸ ਮਾਂ ਨੇ ਆਪਣੇ ਬੇਟੇ ਦਾ ਗਲਾ ਘੁੱਟ ਦਿੱਤਾ। ਬੈਂਗਲੁਰੂ ਦੀ ਇੱਕ ਸਟਾਰਟਅਪ ਕੰਪਨੀ ਦੀ ਸੀਈਓ ਸੂਚਨਾ ਸੇਠ ਨੇ ਆਪਣੇ ਬੇਟੇ ਦੇ ਕਤਲ ਲਈ ਖਾਸ ਤੌਰ ਉੱਤੇ ਗੋਆ ਵਿੱਚ ਹੋਟਲ ਦਾ ਇੱਕ ਕਮਰਾ ਬੁੱਕ ਕੀਤਾ। ਸੂਚਨਾ ਨੇ ਹੋਟਲ ਵਿੱਚ ਛੇ ਤੋਂ ਦਸ ਜਨਵਰੀ ਤੱਕ ਲਈ ਐਡਵਾਂਸ ਬੁਕਿੰਗ ਕਰਵਾਈ ਹੋਈ ਸੀ, ਪਰ ਸੱਤ ਤੋਂ ਅੱਠ ਦੀ ਦਰਮਿਆਨੀ ਰਾਤ ਉਸਨੇ ਆਪਣੇ ਮਾਸੂਮ ਬੇਟੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਘਟਨਾ ਦਾ ਪਤਾ ਉਸ ਸਮੇਂ ਲੱਗਾ ਜਦੋਂ ਸੂਚਨਾ ਦੇ ਹੋਟਲ ਤੋਂ ਚੈੱਕ ਆਊਟ ਕਰਨ ਤੋਂ ਬਾਅਦ ਹੋਟਲ ਦਾ ਸਟਾਫ ਸੂਚਨਾ ਦਾ ਰੂਮ ਸਾਫ਼ ਕਰਨ ਲਈ ਗਿਆ। ਕਮਰੇ ਦੇ ਵਿੱਚ ਸਟਾਫ ਨੂੰ ਖੂਨ ਨਾਲ ਭਿੱਜਿਆ ਇੱਕ ਤੌਲੀਆ ਮਿਲਿਆ, ਜਿਸ ਤੋਂ ਹੋਟਲ ਮੁਲਾਜ਼ਮਾਂ ਨੂੰ ਸ਼ੱਕ ਹੋਇਆ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਤੇ ਟੈਕਸੀ ਡਰਾਈਵਰ ਦੀ ਮਦਦ ਨਾਲ ਸੂਚਨਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੂੰ ਸ਼ੱਕ ਹੈ ਕਿ ਸੂਚਨਾ ਨੇ ਇਹ ਮਰਡਰ ਪੂਰੀ ਪਲੈਨਿੰਗ ਨਾਲ ਕੀਤਾ ਹੈ। ਇਸ ਤੋਂ ਪਹਿਲਾਂ ਉਸਨੇ ਬੇਟੇ ਨੂੰ ਕਫ ਸਿਰਪ ਦੀਆਂ ਦੋ ਬੋਤਲਾਂ ਪਿਆਈਆਂ ਤਾਂ ਜੋ ਡੂੰਘੀ ਨੀਂਦ ਵਿੱਚ ਚਲਾ ਜਾਵੇ ਤੇ ਉਸ ਤੋਂ ਬਾਅਦ ਉਸਨੇ ਸਿਰਹਾਣੇ ਜਾਂ ਤੌਲੀਏ ਦੇ ਨਾਲ ਬੱਚੇ ਦਾ ਗਲਾ ਘੁੱਟ ਦਿੱਤਾ। ਇਸ ਨਾਲ ਬੱਚੇ ਦਾ ਚਿਹਰਾ ਤੇ ਛਾਤੀ ਸੁੱਜ ਗਈ ਤੇ ਉਸ ਦੀ ਨੱਕ ਚੋਂ ਖੂਨ ਨਿਕਲ ਆਇਆ।
ਹੁਣ ਇੱਥੇ ਸਵਾਲ ਉੱਠਦਾ ਹੈ ਕਿ ਆਖਿਰ ਇਹ ਜਿਹਾ ਕੀ ਹੋਇਆ ਕਿ ਇੱਕ ਪੜ੍ਹੀ ਲਿਖੀ ਮਾਂ ਆਪਣੇ ਹੀ ਬੱਚੇ ਦੀ ਕਾਤਲ ਬਣ ਗਈ। ਆਖਿਰ ਕਿਉਂ ਸਟਾਰਟਅਪ ਕੰਪਨੀ ਦੀ ਸੀਈਓ ਨੇ ਖੌਫਨਾਕ ਕਦਮ ਚੁੱਕਿਆ, ਜਿਸ ਬਾਰੇ ਸੋਚ ਕੇ ਹੀ ਰੂਹ ਕੰਬ ਉੱਠਦੀ ਹੈ।
ਕਿਵੇਂ ਇੱਕ ਮਾਂ ਬਣ ਗਈ ਕਾਤਲ?
ਉਨਤਾਲੀ ਸਾਲਾ ਸੂਚਨਾ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਐਥਿਕਸ ਐਕਸਪਰਟ ਹੈ। ਸੂਚਨਾ ਮੂਲ ਰੂਪ ਨਾਲ ਪੱਛਮੀ ਬੰਗਾਲ ਦੀ ਰਹਿਣ ਵਾਲੀ ਹੈ, ਪਰ ਕੰਮ ਦੇ ਸਿਲਸਿਲੇ ਵਿੱਚ ਬੈਂਗਲੁਰੂ ਵਿੱਚ ਰਹਿੰਦੀ ਸੀ। ਦੋ ਹਜ਼ਾਰ ਦਸ ਵਿੱਚ ਸੂਚਨਾ ਦਾ ਵਿਆਹ ਕੇਰਲ ਦੇ ਰਹਿਣ ਵਾਲੇ ਵੈਂਕਟ ਰਮਨ ਦੇ ਨਾਲ ਹੋਇਆ। ਦੋ ਹਜ਼ਾਰ ਉੱਨੀ ਦੇ ਵਿੱਚ ਉਸਨੇ ਇੱਕ ਬੇਟੇ ਨੂੰ ਜਨਮ ਦਿੱਤਾ। ਦੋ ਹਜ਼ਾਰ ਇੱਕੀ ਤੋਂ ਬਾਅਦ ਦੋਵੇਂ ਪਤੀ ਪਤਨੀ ਵੱਖ ਹੋ ਗਏ। ਦੋਹਾਂ ਨੇ ਅਦਾਲਤ ਵਿੱਚ ਤਲਾਕ ਦੀ ਅਰਜ਼ੀ ਵੀ ਲਗਾਈ ਹੋਈ ਸੀ। ਕੋਰਟ ਨੇ ਹੁਕਮ ਦਿੱਤਾ ਸੀ ਕਿ ਸੂਚਨਾ ਦਾ ਪਤੀ ਆਪਣੇ ਬੇਟੇ ਨੂੰ ਹਰ ਐਤਵਾਰ ਨੂੰ ਮਿਲ ਸਕਦਾ ਹੈ, ਪਰ ਸੂਚਨਾ ਨੂੰ ਇਹ ਨਾਗਵਾਰ ਸੀ। ਪੁਲਿਸ ਨੂੰ ਸ਼ੱਕ ਹੈ ਕਿ ਇਸ ਦੇ ਚੱਲਦੇ ਹੀ ਉਸਨੇ ਆਪਣੇ ਬੇਟੇ ਦਾ ਕਤਲ ਕਰ ਦਿੱਤਾ ਹੈ। ਸੱਤ ਜਨਵਰੀ ਨੂੰ ਸੂਚਨਾ ਦੇ ਪਤੀ ਨੇ ਬੇਟੇ ਨੂੰ ਮਿਲਣਾ ਸੀ, ਪਰ ਉਸ ਤੋਂ ਪਹਿਲਾਂ ਸੂਚਨਾ ਬੇਟੇ ਨੂੰ ਲੈ ਕੇ ਗੋਆ ਪਹੁੰਚ ਗਈ। ਵੈਂਕਟ ਰਮਨ ਆਪਣੇ ਬੇਟੇ ਨੂੰ ਮਿਲਣ ਪਹੁੰਚਿਆ ਤਾਂ ਪਤਾ ਲੱਗਾ ਕਿ ਮਾਂ ਬੇਟਾ ਬੈਂਗਲੁਰੂ ਵਿੱਚ ਨਹੀਂ ਸਨ। ਇਸ ਤੋਂ ਬਾਅਦ ਰਮਨ ਉਸੇ ਦਿਨ ਇੰਡੋਨੇਸ਼ੀਆ ਲਈ ਰਵਾਨਾ ਹੋ ਗਿਆ। ਹਾਲਾਂਕਿ ਉਸਨੇ ਵੀਡੀਓ ਕਾਲ ਉੱਤੇ ਆਪਣੇ ਬੇਟੇ ਨਾਲ ਗੱਲ ਕੀਤੀ, ਜਿਸ ਤੋਂ ਬਾਅਦ ਸੂਚਨਾ ਨੇ ਬੇਟੇ ਦਾ ਕਤਲ ਕਰ ਦਿੱਤਾ।
ਸੂਚਨਾ ਦੀ ਦਰਿੰਦਗੀ ਇੱਥੇ ਹੀ ਨਹੀਂ ਰੁਕੀ। ਬੇਟੇ ਦੇ ਕਤਲ ਤੋਂ ਬਾਅਦ ਉਸਨੇ ਸੂਟਕੇਸ ਵਿੱਚ ਉਸ ਦੀ ਲਾਸ਼ ਰੱਖੀ ਅਤੇ ਗੋਆ ਤੋਂ ਬੈਂਗਲੁਰੂ ਜਾਣ ਲਈ ਟੈਕਸੀ ਬੁੱਕ ਕਰਵਾ ਲਈ। ਸੱਤ ਤਰੀਕ ਦੀ ਰਾਤ ਹਫੜਾ ਦਫੜੀ ਵਿੱਚ ਸੂਚਨਾ ਉੱਥੋਂ ਨਿਕਲ ਗਈ, ਜਿਸ ਤੋਂ ਬਾਅਦ ਕਮਰੇ ਵਿੱਚ ਸਫਾਈ ਕਰਮਚਾਰੀ ਗਿਆ ਤਾਂ ਖੂਨ ਨਾਲ ਸੰਨਿਆ ਤੌਲੀਆ ਦੇਖ ਕੇ ਉਸਦੇ ਹੋਸ਼ ਉੱਡ ਗਏ।
ਕਿਵੇਂ ਫੜੀ ਗਈ ਸੂਚਨਾ? ਸੱਤ ਜਨਵਰੀ ਨੂੰ ਸੂਚਨਾ ਨੇ ਹੋਟਲ ਸਟਾਫ ਨੂੰ ਬੈਂਗਲੁਰੂ ਲਈ ਟੈਕਸੀ ਬੁੱਕ ਕਰਨ ਲਈ ਕਿਹਾ। ਹੋਟਲ ਵਾਲਿਆਂ ਨੇ ਕਾਫੀ ਕਿਹਾ ਕਿ ਫਲਾਈਟ ਬੁੱਕ ਕਰ ਲਵੋ, ਪਰ ਉਹ ਨਾ ਮੰਨੀ। ਸੱਤ ਤਰੀਕ ਨੂੰ ਬਾਰਾਂ ਵਜੇ ਸੂਚਨਾ ਟੈਕਸੀ ਵਿੱਚ ਸਵਾਰ ਹੋ ਕੇ ਨਿਕਲ ਗਈ। ਹੋਟਲ ਸਟਾਫ ਸੂਚਨਾ ਦਾ ਰੂਮ ਸਾਫ਼ ਕਰਨ ਗਿਆ ਤਾਂ ਉੱਥੇ ਖੂਨ ਨਾਲ ਲੱਥਪੱਥ ਤੌਲੀਆ ਵੇਖਿਆ। ਸਟਾਫ ਨੂੰ ਲੱਗਾ ਕਿ ਇਸ ਕਮਰੇ ਵਿੱਚ ਕੋਈ ਵੱਡੀ ਵਾਰਦਾਤ ਹੋਈ ਹੈ। ਹੋਟਲ ਦੇ ਸਟਾਫ ਨੇ ਤੁਰੰਤ ਗੋਆ ਪੁਲਿਸ ਨੂੰ ਜਾਣਕਾਰੀ ਦਿੱਤੀ। ਪੁਲਿਸ ਨੇ ਸੀਸੀਟੀਵੀ ਖੰਗਾਲੇ ਤਾਂ ਪਤਾ ਲੱਗਾ ਕਿ ਸੂਚਨਾ ਆਈ ਤਾਂ ਚਾਰ ਸਾਲ ਦੇ ਬੇਟੇ ਦੇ ਨਾਲ ਸੀ, ਪਰ ਜਾਂਦੇ ਸਮੇਂ ਇਕੱਲੀ ਸੀ। ਗੋਆ ਪੁਲਿਸ ਨੇ ਟੈਕਸੀ ਡਰਾਈਵਰ ਨੂੰ ਕਾਲ ਕੀਤੀ। ਉਸੇ ਸਮੇਂ ਟੈਕਸੀ ਕਰਨਾਟਕ ਦੇ ਚਿੱਤਰਾਦੁਰਗ ਜ਼ਿਲ੍ਹੇ ਵਿੱਚ ਸੀ। ਪੁਲਿਸ ਨੇ ਡਰਾਈਵਰ ਨੂੰ ਸਾਰੀ ਘਟਨਾ ਦੱਸੀ ਤੇ ਟੈਕਸੀ ਨੇੜਲੇ ਕਿਸੇ ਥਾਣੇ ਵਿੱਚ ਲਿਜਾਣ ਨੂੰ ਕਿਹਾ। ਪੁਲਿਸ ਤੇ ਡਰਾਈਵਰ ਕੋਂਕਣੀ ਭਾਸ਼ਾ ਵਿੱਚ ਗੱਲ ਕਰ ਰਹੇ ਸੀ, ਇਸ ਲਈ ਸੂਚਨਾ ਨੂੰ ਕੁਝ ਵੀ ਸਮਝ ਨਹੀਂ ਲੱਗੀ। ਟੈਕਸੀ ਡਰਾਈਵਰ ਸੂਚਨਾ ਨੂੰ ਲੈ ਕੇ ਚਿੱਤਰਦੁਰਗ ਦੇ ਪੁਲਿਸ ਸਟੇਸ਼ਨ ਪਹੁੰਚ ਗਿਆ, ਜਿੱਥੇ ਸੂਚਨਾ ਦੇ ਬੈਗ ਵਿੱਚੋਂ ਉਸਦੇ ਚਾਰ ਸਾਲ ਦੇ ਬੇਟੇ ਦੀ ਲਾਸ਼ ਮਿਲੀ। ਅੱਠ ਜਨਵਰੀ ਨੂੰ ਸੂਚਨਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨੌਂ ਜਨਵਰੀ ਨੂੰ ਸੂਚਨਾ ਨੂੰ ਗੋਆ ਲਿਜਾਇਆ ਗਿਆ, ਜਿੱਥੇ ਸੂਚਨਾ ਨੂੰ ਛੇ ਦਿਨ ਦੀ ਪੁਲਿਸ ਕਸਟਡੀ ਵਿੱਚ ਭੇਜ ਦਿੱਤਾ ਗਿਆ।
ਹੈਰਾਨਗੀ ਹੁੰਦੀ ਹੈ, ਇੱਕ ਪੜ੍ਹੀ ਲਿਖੀ ਮਾਂ, ਭਰਿਆ ਪੁਰਿਆ ਸੰਪੰਨ ਪਰਿਵਾਰ। ਉਸ ਪਰਿਵਾਰ ਦਾ ਬੱਚਾ ਇੰਨਾ ਹੀ ਇਕੱਲਾ ਹੋ ਗਿਆ ਕਿ ਕਿਸੇ ਨੂੰ ਉਸ ਦੀ ਚੀਕ ਤੱਕ ਸੁਣਾਈ ਨਾ ਦਿੱਤੀ। ਦਿੰਦੀ ਵੀ ਕਿਵੇਂ? ਹਰ ਕੋਈ ਸੋਚ ਰਿਹਾ ਸੀ ਕਿ ਬੱਚਾ ਆਪਣੀ ਮਾਂ ਦੇ ਨਾਲ ਹੈ ਤਾਂ ਸੁਰੱਖਿਅਤ ਹੀ ਹੋਵੇਗਾ, ਪਰ ਨਹੀਂ ਪਤਾ ਸੀ ਕਿ ਇਹ ਕਲਯੁਗ ਹੈ। ਕਲਯੁਗ ਦੇ ਵਿੱਚ ਸ਼ੈਤਾਨ ਕਿਸ ਦੇ ਦਿਮਾਗ ਦੇ ਉੱਤੇ ਸਵਾਰ ਹੋ ਜਾਵੇ, ਕਦੋਂ ਜਨਮ ਦੇਣ ਵਾਲੀ ਮਾਂ ਮੌਤ ਦੇ ਦੇਵੇ, ਕੁਝ ਵੀ ਪਤਾ ਨਹੀਂ ਲੱਗਦਾ।